ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਸਵੇਰੇ ਸਵੇਰੇ ਬਠਿੰਡਾ ਗੋਨਿਆਣਾ ਰੋਡ ਤੇ ਸੰਤ ਨਿਰੰਕਾਰੀ ਭਵਨ ਦੇ ਸਾਹਮਣੇ ਇੱਕ ਕਾਰ ਦਾ ਹੋਇਆ ਭਿ*ਆ*ਨ*ਕ ਐਕਸੀਡੈਂਟ। ਦੱਸਿਆ ਜਾ ਰਿਹਾ ਹੈ ਕਿ ਇਹ ਕਾਰ ਓਵਰ ਸਪੀਡ ਸੀ, ਜੋ ਕਿ ਕੋਟ ਫਤਿਹ ਕੰਨੀਓਂ ਬਠਿੰਡੇ ਆ ਰਹੀ ਸੀ ਤੇ ਗੱਡੀ ਦੀ ਇੰਨੀ ਜ਼ਿਆਦਾ ਸਪੀਡ ਸੀ, ਉਹਨੇ ਸੰਤ ਨਿਰੰਕਾਰੀ ਭਵਨ ਦੇ ਸਾਹਮਣੇ ਲੱਗੇ ਹੋਏ ਬੈਰੀਕੇਡ ਤੋੜਦੇ ਹੋਏ ਬ੍ਰਿਕਸ ਦੇ ਵਿੱਚ ਮਾਰੀ ਤੇ ਬ੍ਰਿਕਸ ਵੀ ਤੋੜ ਦਿੱਤਾ ਗਿਆ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਹੈ, ਜਿੱਥੇ ਕਿ ਉਹਦੇ ਉੱਤੇ MCB ਦਾ ਵੀ ਸਟਿੱਕਰ ਲੱਗਿਆ ਹੋਇਆ ਤੇ ਸਿੱਧੂ ਮਾਲਵਾ ਦਾ ਪਿੱਛੇ ਲਿਖਿਆ ਹੋਇਆ ਹੈ ਤੇ ਚੰਡੀਗੜ੍ਹ ਨੰਬਰ ਹੈ ਤੇ ਇਸ ਦੇ ਵਿੱਚ ਹੋਇਆ ਜ਼ਖਮੀ। ਜ਼ਖਮੀਆਂ ਨੂੰ ਸਹਾਰਾ ਜਨਸੇਵਾ ਦੇ ਵਰਕਰ ਸੰਦੀਪ ਗੋਇਲ ਵੱਲੋਂ ਸਿਵਲ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜੋ ਕਿ ਬ੍ਰਿਕਸ ਦੇ ਵਿੱਚ ਮਾਰ ਕੇ ਟੱਕਰ ਦੀ ਗੱਡੀ ਇੰਨੀ ਜ਼ਿਆਦਾ ਓਵਰ ਸਪੀਡ ਹੋਣ ਕਰਕੇ ਕਿ ਬ੍ਰਿਕਸ ਤੋੜ ਕੇ ਤੇ ਗੱਡੀ ਵੀ ਘੁੰਮ ਗਈ ਤੇ ਇੱਕ ਜਣਾ ਹੋਇਆ ਜ਼ਖਮੀ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਬਠਿੰਡਾ ਦੇ ਸੰਤ ਨਿਰੰਕਾਰੀ ਭਵਨ ਦੇ ਬਾਹਰ ਹੋਇਆ ਜ਼ਬਰਦਸਤ ਐਕਸੀਡੈਂਟ ਤੇ ਲੋਕਾਂ ਦੇ ਦੱਸਣ ਦੇ ਗੱਡੀ ਦੀ ਓਵਰ ਸਪੀਡ ਹੋਣ ਕਰਕੇ ਇੰਨੀ ਜ਼ਿਆਦਾ ਭਿ*ਆ*ਨ*ਕ ਐਕਸੀਡੈਂਟ ਹੋਇਆ ਤੇ ਮੂਹਰੋਂ ਸਾਰੀ ਗੱਡੀ ਚਕਨਾਚੂਰ ਹੋ ਗਈ ਹੈ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਬਠਿੰਡਾ ਦੇ ਸੰਤ ਨਿਰੰਕਾਰੀ ਭਵਨ ਦੇ ਬਾਹਰ ਹੋਇਆ ਇੱਕ ਕਾਰ ਦਾ ਐਕਸੀਡੈਂਟ ਤੇ ਲੋਕਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਉਸ ਦੇ ਸੰਬੰਧ ਵਿੱਚ ਤੇ ਸਹਾਰਾ ਜਨਸੇਵਾ ਦੇ ਵਰਕਰ ਸੰਦੀਪ ਗੋਇਲ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਇਸ ਮਾਮਲੇ ਦੇ ਬਾਬਤ ਕੀ ਕਹਿਣਾ ਉਹਨਾਂ ਦਾ।
ਭਵਨ ਵੱਲੋਂ ਬੈਰੀਕੇਡ ਲਗਾਏ ਗਏ ਆ, ਉਹ ਵੀ ਤੋੜ ਦਿੱਤੇ। ਇੱਥੇ ਐਡਾ ਵੱਡਾ ਬ੍ਰਿਕਸ਼ ਜਿਹੜਾ ਕਿ ਇੰਨੀ ਸਪੀਡ ਸੀਗੀ ਕਿ ਆ ਵੀ ਤੋੜ ਦਿੱਤਾ।
ਮਹਾਂਪੁਰਸ਼ਾਂ ਬੰਦੇ ਬਚ ਗਏ।
ਨਹੀਂ, ਉਹ ਹਾਂ ਕਹਿੰਦੀ ਬਚਤ ਰਹਿ ਗਈ ਹੈ। ਉਹ ਬਾਹਰ ਨਿਕਲ ਗਿਆ ਨਾ ਨਾਲ ਦੀ ਨਾਲ ਹੀ।
ਕੀ ਨਾਮ ਹੈ ਤੁਹਾਡਾ ਤੇ
ਮੇਰਾ ਨਾਮ ਜੀ ਅਮਨਦੀਪ ਚੌਧਰੀ ਆ, ਮੈਂ ਨਿਰੰਕਾਰੀ ਭਵਨ ਤੇ ਹੀ ਰਹਿੰਦਾ ਜੀ। ਗੇਟ ਤੇ ਮੈਂ ਖੜਾ ਸੀ, ਇੱਥੇ ਡਿਊਟੀ ਕਰਦਾ ਹੁੰਦਾ ਨਾਲ ਹੀ ਜੀ। ਸਵੇਰੇ ਸਵੇਰੇ ਸੰਗਤ ਹੁੰਦੀ ਸਾਡੀ 7 ਤੋਂ 8 ਵਜੇ ਜੀ। ਠੀਕ ਹੈ ਜੀ। ਤੇ ਗੱਡੀ ਵਾਲਾ ਇਧਰੋਂ ਆਇਆ ਤਕਰੀਬਨ 7:30 ਵਜੇ ਜੀ, ਪੂਰੀ ਫੁੱਲ ਸਪੀਡ ਤੇ ਜੀ। ਤੇ ਇਧਰੋਂ ਆਉਂਦਿਆਂ ਦੇ ਵਿੱਚ ਗੱਡੀ ਦੇ ਵਿੱਚ ਮਾਰੀ, ਸਾਡੀ ਗੱਡੀ ਖੜੀ ਸੀ ਇੱਕ ਹੀ, ਉਹਦੀ ਸਾਈਡ ਤੇ ਵੱਜੀ। ਅੱਗੇ ਆ ਲੋਹੇ ਦੇ ਤੇ ਬੈਰੀਅਰ ਜਿਹਾ ਦੇਖੋ ਜੀ, ਇਹਨਾਂ ਵਿੱਚ ਵੱਜ ਕੇ 10 ਚ ਮਾਰੀ ਜੀ। ਪੂਰਾ ਫੱਟੜ ਹੋ ਗਿਆ ਬੰਦਾ ਜੀ, ਪੂਰਾ ਫੁੱਲ, ਲੱਤ ਲੁੱਤ, ਬਾਂਹ ਬੂਹ, ਮੂੰਹ ਸਿਰ ਤੇ ਚੰਗੀ ਤਰ੍ਹਾਂ ਸੱਟਾਂ ਵੱਜੀਆਂ ਉਹਦੇ ਜੀ। ਮਤਲਬ ਬੱਚਤ ਰਹਿ ਗਈ, ਉਹ ਬੋਲਦਾ ਸੀ ਮਤਲਬ ਜੀ। ਹਾਂਜੀ।
ਕੀ ਲੱਗਦਾ ਕਿ ਉਹਨੇ
ਇਹ ਕੋਟ ਫਤਿਹ ਤੋਂ ਆਇਆ ਸੀਗਾ ਜੀ।
ਓਕੇ।
ਹਾਂਜੀ, ਮੈਨੂੰ ਇੱਥੇ ਕਿਸੇ ਨੇ ਦੱਸਿਆ, ਕਹਿੰਦਾ ਕਿਸੇ ਦੀ ਯਾਰ ਦੋਸਤ ਦੀ ਗੱਡੀ ਮੰਗ ਕੇ ਲੈ ਕੇ ਆਇਆ ਸੀਗਾ ਜੀ ਇਹ।
ਸਰ, ਕੀ ਲੱਗਦਾ ਕਿ ਇਹਨੇ ਦਾਰੂ ਵਗੈਰਾ ਪੀਤੀ?
ਮਤਲਬ ਦਾਰੂ ਦੀ ਬੋਤਲ ਤਾਂ ਵਿੱਚ ਹੀ ਪਈ ਸੀ, ਡਰਿੰਕ ਡਰੁੰਕ ਕੀਤੀ ਹੋਈ ਸੀ ਉਹਦੇ ਜੀ।
ਅੱਛਾ ਜੀ।
ਹਾਂਜੀ।
ਤੇ ਕੋਈ ਜਾਨ ਮਾਲ ਦੀ ਹੋਰ ਕੋਈ ਨੁਕਸਾਨ?
ਨਹੀਂ ਜੀ।
ਬਾਕੀ ਸਾਰਾ ਕੁਝ ਠੀਕ ਹੈ।
ਬਿਲਕੁਲ, ਤੇ ਕਿਸ ਤਰ੍ਹਾਂ ਲੱਗਦਾ ਤੁਹਾਨੂੰ ਵੀ ਇਹ ਕਾਰਵਾਈ ਹੋਣੀ ਚਾਹੀਦੀ ਹੈ ਕੋਈ?
ਹਾਂਜੀ। ਨਹੀਂ ਨਹੀਂ।
ਕੀ ਨਾਮ ਹੈ ਤੇ ਇੱਕ ਅੱਜ ਜਿਹੜਾ ਸਵੇਰੇ ਐਕਸੀਡੈਂਟ ਹੋਇਆ, ਕੀ ਕਹਿਣਾ ਇਹਦੇ ਬਾਰੇ?
ਸਰ, ਮੇਰਾ ਨਾਮ ਸੰਦੀਪ ਗੋਇਲ ਹੈ ਜੀ, ਮੈਂ ਸਹਾਰਾ ਜਨ ਸੇਵਾ ਦਾ ਵਰਕਰ ਹਾਂ। ਅੱਜ ਸਵੇਰ ਸਾਡੇ ਸਹਾਰਾ ਕੰਟਰੋਲ ਰੂਮ 'ਚ ਫੋਨ ਆਇਆ ਵੀ ਬਠਿੰਡਾ ਇੱਧਰ ਤਿੰਨਕੋਨੀ ਕੋਲ ਇੱਕ ਐਕਸੀਡੈਂਟ ਹੋਇਆ ਹੈ ਤੇ ਸੂਚਨਾ ਮਿਲਣ ਤੇ ਸਹਾਰਾ ਜਨ ਸੇਵਾ ਦੀ ਟੀਮ ਮੌਕੇ ਤੇ ਪਹੁੰਚੀ। ਉੱਥੇ ਇੱਕ ਭਿਆਨਕ ਐਕਸੀਡੈਂਟ ਹੋਇਆ ਹੋਇਆ ਸੀ। ਇੱਕ ਕਾਰ ਬ੍ਰਿਕਸ਼ ਨੂੰ ਤੋੜਦੀ ਹੋਈ ਨਿਰੰਕਾਰੀ ਭਵਨ ਕੋਲੇ ਵੱਜੀ ਸੀ, ਜਿਸ ਵਿੱਚ ਕਾਰ ਪੂਰੀ ਤਰ੍ਹਾਂ ਟੁੱਟ ਗਈ ਤੇ ਜ਼ਖਮੀ ਹੋ ਗਿਆ ਸੀ ਕਾਰ ਚਾਲਕ।
ਸਰ, ਕਾਰ ਦੇ ਵਿੱਚ ਕਿੰਨੇ ਜਣੇ ਸੀਗੇ?
ਇੱਕ ਜਣਾ ਸੀਗਾ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਸੀ, ਕੋਈ ਸਰ ਪਤਾ ਲੱਗਿਆ ਸਰ?
ਇਹੀ ਭਗਵਾਨਗੜ੍ਹ ਦਾ ਰਹਿਣ ਵਾਲਾ ਸੀਗਾ।
ਤੇ ਨਾਮ ਕੀ ਹੈ ਸਰ?
ਨਾਮ ਉਹਦਾ ਹੀ ਸੀਗਾ, ਨਾਮ ਉਹਦਾ ਹੀ ਰਾਜਵਿੰਦਰ ਸਿੰਘ ਸੀਗਾ।
ਸਰ, ਕਿੱਥੋਂ ਦਾ? ਭਗਵਾਨਗੜ੍ਹ ਦਾ ਰਹਿਣ ਵਾਲਾ ਸੀ?
ਹਾਂਜੀ।
ਤੇ ਕਿੰਨੇ ਕੁ ਸੱਟਾਂ ਵੱਜੀਆਂ?
ਸੱਟਾਂ ਹੀ ਮੂੰਹ ਤੇ ਸੀਗੀ, ਚਰੇਟਾਂ ਹੀ ਵੱਜੀਆਂ ਖੈਰ।
ਤੇ ਕੋਈ ਹੋਰ ਵੀ ਐਕਸੀਡੈਂਟ ਉਹਦੇ ਨਾਲ ਹੋਇਆ ਸੀ ਜਾਂ ਇਕੱਲੀ ਉਹ ਗੱਡੀ ਤੋਂ ਟਕਰਾਈ ਹੈ?
ਨਹੀਂ, ਬਸ ਉਹੀ ਹੋਇਆ ਸੀ ਗੱਡੀ।
ਤੇ ਕਿੰਨੀ ਕੁ ਸਪੀਡ ਹੋ ਸਕਦੀ ਹੈ ਜਿਹੜੀ ਇੰਨੀ ਹੋਈ ਹੈ ਤੁਹਾਡੇ ਹਿਸਾਬ ਨਾਲ?
ਸਪੀਡ ਦਾ ਹੀ ਹਾਈਵੇ ਰੋਡ ਤੇ ਤੇਜ਼ ਹੁੰਦੀ ਹੈ ਜੀ, ਬਸ ਜਿਸ ਹਿਸਾਬ ਨਾਲ ਐਕਸੀਡੈਂਟ ਹੋਇਆ ਉਸ ਹਿਸਾਬ ਨਾਲ ਤਾਂ ਜ਼ਿਆਦਾ ਸਪੀਡ ਲੱਗਦੀ ਹੈ।
ਅੱਛਾ ਜੀ।